ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਵਿਖਾਵਾਂਗੇ ਜਿਹੜੇ ਆਪਾਂ ਸੂਟ ਰੈਡੀ ਕੀਤੇ ਆ, ਉਹ ਦੱਸਾਂਗੇ ਤੁਹਾਨੂੰ ਕਿਵੇਂ ਆਪਾਂ ਸਟਿਚ ਕੀਤੇ ਸੀਗੇ, ਕਿਵੇਂ ਆਪਾਂ ਡਿਜ਼ਾਈਨ ਕੀਤੇ। ਤੁਸੀਂ ਵੀਡੀਓ ਵੇਖ ਕੇ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਉਹ ਸੂਟ ਕਿੱਦਾਂ ਦੇ ਲੱਗੇ। ਮੇਰੀਆਂ ਬਹੁਤ ਸਾਰੀਆਂ ਭੈਣਾਂ ਇਹ ਗੱਲ ਕਰਦੀਆਂ ਹੁੰਦੀਆਂ ਮੈਨੂੰ ਕਿ ਤੁਹਾਡੇ ਕੋਲ ਸੂਟ ਜ਼ਿਆਦੇ ਹੁੰਦੇ ਆ ਤਾਂ ਤੁਸੀਂ ਸਾਨੂੰ ਭੇਜ ਦਿਆ ਕਰੋ। ਮਤਲਬ ਕਿ ਮੇਰੀਆਂ ਭੈਣਾਂ ਜਿਹੜੀਆਂ ਕਈ ਸਟਿਚ ਕਰਦੀਆਂ ਨੇ, ਉਹਨਾਂ ਕੋਲ ਕਸਟਮਰ ਨਹੀਂ ਹੈਗੇ। ਤੇ ਮੇਰਾ ਇਹ ਆਪਦਾ ਐਕਸਪੀਰੀਅੰਸ ਹੈ ਕਿ ਕਸਟਮਰ ਆਪਣੇ ਆਪ ਦੇ ਹੱਥ 'ਚ ਹੁੰਦੇ ਆ, ਆਪਣੀ ਮਿਹਨਤ ਹੁੰਦੀ ਹੈ ਤੇ ਆਪਾਂ ਕਸਟਮਰ ਆਪਦੇ ਵੱਲ ਕਿਵੇਂ ਖਿੱਚ ਸਕਦੇ ਆ। ਪਰ ਵੈਸੇ ਮੈਂ ਕੋਈ ਆਈਡੀਆ ਲਾ ਕੇ ਜਾਂ ਕੋਈ ਕਿਸੇ ਤਰਕੀਬ ਨਾਲ ਨਹੀਂ ਇਹ ਕੀਤਾ ਕਿ ਮੇਰੇ ਵੱਲ ਕਸਟਮਰ ਜ਼ਿਆਦਾ ਕਿਵੇਂ ਆਉਣ, ਪਰ ਮੇਰਾ ਇਹ ਐਕਸਪੀਰੀਅੰਸ ਹੈ, ਆਪਾਂ ਅਗਰ ਕਿਸੇ ਨੂੰ ਕੰਮ ਵਧੀਆ ਕਰਕੇ ਦਿੰਨੇ ਆ ਪੂਰੀ ਮਿਹਨਤ ਨਾਲ, ਜਿਸ ਚੀਜ਼ ਤੇ ਮਿਹਨਤ ਲੱਗੀ ਹੁੰਦੀ ਹੈ ਨਾ, ਉਹ ਉਸ ਚੀਜ਼ ਦਾ ਰਿਜ਼ਲਟ ਵਧੀਆ ਹੀ ਆਉਂਦਾ ਹੈ। ਤੇ ਮੈਂ ਬਹੁਤ ਸਾਰੀਆਂ ਭੈਣਾਂ ਦੇ ਕਈ ਵਾਰ ਮੇਰੇ ਕੋਲ ਸੂਟ ਜ਼ਿਆਦਾ ਹੁੰਦੇ ਨੇ ਤਾਂ ਮੈਂ ਕਾਫੀ ਵਾਰ ਇੱਕ ਦੋ ਵਾਰ ਸਟਿਚ ਜਿਵੇਂ ਸਲਵਾਰਾਂ ਕਰਵਾ ਕੇ ਵੇਖਦੀ ਹਾਂ ਜਾਂ ਵੈਸੇ, ਤਾਂ ਮੈਨੂੰ ਵੀ ਪਸੰਦ ਨਹੀਂ ਹੁੰਦੇ, ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਨੇ ਉਹਦੇ ਵਿੱਚ। ਪਤਾ ਨਹੀਂ ਵੈਸੇ ਕੁੱਲ ਮਿਲਾ ਕੇ ਉਹਨਾਂ ਦੇ ਸਿੱਖਣ ਦਾ ਤਰੀਕਾ ਇਦਾਂ ਦਾ ਹੈ। ਫਿਰ ਉਹ ਮੈਨੂੰ ਐਵੇਂ ਕਹਿਣਗੇ ਕਿ ਸਾਨੂੰ ਸਿਖਾਇਆ ਹੀ ਇਦਾਂ, ਅਸੀਂ ਜਿੱਥੋਂ ਸਿੱਖਿਆ ਸੀਗਾ ਸਾਨੂੰ ਇਦਾਂ ਹੀ ਦੱਸਿਆ ਸੀ ਉਹਨਾਂ ਨੇ। ਪਰ ਕੁਛ ਇਹੋ ਜਿਹੀਆਂ ਟ੍ਰਿਕਸ ਨੇ ਜਿਹਦੇ ਨਾਲ ਆਪਾਂ ਆਪਣਾ ਜਿਹੜੀ ਸਿਲਾਈ ਹੈ ਉਹ ਜਲਦੀ ਹੋ ਜਾਂਦੀ ਹੈ ਤੇ ਨਾਲੇ ਸਫਾਈ ਦੀ ਹੁੰਦੀ ਹੈ। ਇਹ ਟ੍ਰਿਕਸ ਨਹੀਂ ਪਤਾ ਕਈਆਂ ਨੂੰ, ਕਿਉਂਕਿ ਉਹਨਾਂ ਨੂੰ ਜਿੱਦਾਂ ਸਿਖਾਇਆ ਗਿਆ ਉਹ ਉਦਾਂ ਹੀ ਉਹਨਾਂ ਨੂੰ ਇਦਾਂ ਲੱਗਦਾ ਹੈ ਕਿ ਜਿਵੇਂ ਅਸੀਂ ਕਰੀ ਜਾਂਦੇ ਹਾਂ ਉਹੀ ਬੈਸਟ ਹੈ, ਕਿਉਂਕਿ ਉਹਨਾਂ ਦੇ ਜਿਹੜੇ ਟੀਚਰ ਨੇ ਉਹਨਾਂ ਨੂੰ ਸਿਖਾਇਆ ਜਿੱਦਾਂ ਤੇ ਉਹਨਾਂ ਨੂੰ ਉਹੀ ਬੈਸਟ ਲੱਗਦਾ। ਤੇ ਮੈਂ ਹੁਣ ਤਾਂ ਹੀ ਮੈਂ ਵੀਡੀਓ ਪਾਉਣੀ, ਕਾਫੀ ਸਾਰੀਆਂ ਮੇਰੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਸੀਗੀਆਂ ਕਿ ਅਸੀਂ ਸਿਲਾਈ ਸਿੱਖਣੀ ਹੈ, ਤਾਂ ਉਹਨਾਂ ਕਰਕੇ ਮੈਂ ਵੀਡੀਓ ਪਾਉਣ ਲੱਗੀ ਸੀ ਕਿ ਤੁਸੀਂ ਸਿੱਖ ਕੇ ਵੇਖ ਕੇ ਸਿੱਖ ਸਕਦੇ ਹੋ ਵੀ ਮੈਂ ਕਿੱਦਾਂ ਸਿਲਾਈ ਕਰਦੀ ਹਾਂ ਤੇ ਫਿਨਿਸ਼ਿੰਗ ਕਿੱਦਾਂ ਆਉਂਦੀ ਹੈ। ਮੇਰੇ ਜਿਵੇਂ ਆਪਾਂ ਬੈਲਟ ਲਾਉਣੇ ਆ, ਵਲ ਪਾਉਣੇ ਆ, ਉਹ ਤਰੀਕਾ ਥੋੜਾ ਜਿਹਾ ਬਾਕੀਆਂ ਨਾਲੋਂ ਅਲੱਗ ਹੈ। ਤੇ ਚਲੋ ਆਪਣੀਆਂ ਗੱਲਾਂ ਬਾਤਾਂ ਇੰਨੀਆਂ ਕੁ ਤੁਹਾਨੂੰ ਸੂਟ ਵਿਖਾਉਣੇ ਆ। ਹਾਂਜੀ, ਆਪਾਂ ਇਹ ਸੂਟ ਰੈਡੀ ਕੀਤਾ ਹੈ। ਇਹ ਔਰੇਂਜ ਕਲਰ ਦਾ ਔਰਗੈਂਜਾ ਦਾ ਸੂਟ ਹੈ। ਇਹਨੂੰ ਆਪਾਂ ਲਾਈਨਿੰਗ ਲਾ ਕੇ ਰੈਡੀ ਕੀਤਾ। ਇਹ ਨੈਕ ਆਪਾਂ ਪੋਟਲੀ ਬਟਨ ਲਾਇਆ ਨੈਕ ਦੇ ਉੱਪਰ। ਇਹ 10 ਪੋਟਲੀ ਬਟਨ ਲਾਇਆ ਆਪਾਂ, ਵੈਸੇ ਜਿੰਨੇ ਮਰਜ਼ੀ ਲਾ ਸਕਦੇ ਆ। ਬਾਜੂ ਆਪਾਂ ਪਾਕਿਸਤਾਨੀ ਰੱਖੀਆਂ ਨੇ, ਥੋੜੀਆਂ ਖੁੱਲੀਆਂ ਨਾਪ ਤੋਂ। ਤੇ ਬਾਜੂਆਂ ਤੇ ਵੀ ਤੇ ਚਾਕਾਂ ਤੇ ਵੀ ਆਪਾਂ ਪਾਈਪਿੰਗ ਲਾਈ ਹੈ ਗੋਲਡਨ ਕਲਰ ਦੀ। ਸਲਵਾਰ ਆਪਾਂ ਨਾਲ ਸਟ੍ਰੇਟ ਟਾਈਪ ਹੀ ਬਣਾਈ ਹੈ। ਵੈਸੇ ਤਾਂ ਆਪਾਂ ਪੌਂਚਾ ਪਾ ਰੱਖਿਆ, ਪਰ ਬਣਾਈ ਸਟ੍ਰੇਟ ਟਾਈਪ ਹੀ ਹੈ ਇਹ। ਪੌਂਚਿਆਂ ਤੇ ਵਰਕ ਹੈ ਇਹਨਾਂ ਦੇ। ਇਹ ਫਿਨਿਸ਼ਿੰਗ ਵੇਖੋ ਕਿੰਨੀ ਹੈ ਪੌਂਚਿਆਂ ਦੀ। ਪੌਂਚਾ ਆਪਾਂ ਅੱਧਾ ਅੱਧਾ ਹੀ ਭਰਿਆ, ਜਿੱਥੇ ਵਰਕ ਸੀਗਾ ਉੱਥੋਂ ਨਹੀਂ ਭਰਿਆ। ਇਹਦਾ ਪੌਂਚਾ ਆਪਾਂ 8.5 ਇੰਚ ਰੱਖਿਆ। ਚਾਕਾਂ ਤੇ ਆਪਾਂ ਲੈਸ, ਗੁੰਮ ਲੈਸ ਲਾਈ ਹੈ। ਜਿਹੜੀ ਬਾਜੂਆਂ ਤੇ ਲਾਈ ਹੈ ਉਹੀ ਆਪਾਂ ਚਾਕਾਂ ਤੇ ਲਾਈ ਹੈ। ਇਹ ਕਿੰਨੀ ਫਿਨਿਸ਼ਿੰਗ ਨਾਲ ਲੱਗੀ ਹੈ।
ਜਿੰਨੀ ਸੂਟ 'ਚ ਫਿਨਿਸ਼ਿੰਗ ਹੋਊਗੀ ਨਾ, ਲੋਕ ਓਨਾ ਹੀ ਜ਼ਿਆਦਾ ਪਸੰਦ ਕਰਦੇ ਨੇ। ਇਹਦਾ ਨੈਕ ਵੀ ਬਹੁਤ ਸੋਹਣਾ ਬਣਿਆ। ਇਹਦੀ ਆਪਾਂ ਵੀਡੀਓ ਸ਼ੇਅਰ ਕੀਤੀ ਸੀਗੀ ਇਹਦੀ ਵੀ। ਇੱਕ ਆਪਾਂ ਇਹ ਸੂਟ ਰੈਡੀ ਕੀਤਾ। ਇਹ ਸੂਟ ਕਾਟਨ ਦਾ ਹੈ। ਇਹਦੇ ਬਾਜੂਆਂ ਤੇ ਲੈਸ ਲਾਈ ਹੈ। ਇਹ ਚੌੜੀ ਲੈਸ ਲਾਈ ਹੈ ਆਪਾਂ ਬਾਜੂਆਂ ਤੇ, ਤੇ ਚੌੜੀ ਲੈਸ ਦੇ ਨਾਲ ਆਪਾਂ ਬਰੀਕ ਲੈਸ ਵੀ ਕੱਢੀ ਹੈ ਦੋਨਾਂ ਬਾਜੂ ਤੇ। ਸੇਮ ਡਿਜ਼ਾਈਨ ਬਣਾਇਆ ਹੈ, ਸੇਮ ਹੀ ਪੌਂਚਿਆਂ ਤੇ, ਸੇਮ ਹੀ ਘੇਰੇ ਤੇ। ਇਹ ਫਰੰਟ ਘੇਰੇ ਤੇ ਵੀ ਚੌੜੀ ਲੈਸ ਲਾਈ ਹੈ ਤੇ ਨਾਲ ਬਰੀਕ। ਬਹੁਤ ਸੋਹਣਾ ਸੂਟ ਬਣਿਆ ਇਹ ਵੀ। ਇਹਦੇ ਨਾਲ ਵੀ ਸਟ੍ਰੇਟ ਸਲਵਾਰ ਰੈਡੀ ਕੀਤੀ ਹੈ। ਇਹਦਾ ਪੌਂਚਾ ਆਪਾਂ 8.5 ਇੰਚ ਰੱਖਿਆ ਤੇ ਪੌਂਚਿਆਂ ਤੇ ਵੀ ਲੈਸ ਲਾਈ ਹੈ ਤੇ ਨਾਲ ਬਰੀਕ ਲੈਸ ਲਾਈ ਹੈ। ਤੇ ਇਹਦੇ ਨਾਲ ਆਪਾਂ ਦੁਪੱਟਾ ਵੀ ਰੈਡੀ ਕੀਤਾ। ਇਹ ਦੁਪੱਟਾ ਪਿਓਰ ਦਾ ਹੈ ਇਹਦੇ ਨਾਲ, ਤੇ ਦੋ ਕਲਰ ਦਾ ਡਾਈ ਕਰਵਾ ਕੇ ਉਹਦੇ ਉੱਪਰ ਫੋਰ ਸਾਈਡ ਬਰੀਕ ਲੈਸ ਲਾਈ ਹੈ। ਇਹ ਆਪਾਂ ਜਿਹੜੀ ਚੁੰਨੀ ਤੇ ਲੈਸ ਲਾਈ ਹੈ, ਇਹ ਵੀ ਬੜੀ ਫਿਨਿਸ਼ਿੰਗ ਆਈ ਹੈ ਇਹਦੀ ਵੀ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਦੋਨੋਂ ਇਹ ਸੂਟ ਕਿੱਦਾਂ ਦੇ ਲੱਗੇ। ਤੇ ਨੈਕ ਆਪਾਂ ਇਹਦਾ ਸਿੰਪਲ ਹੀ ਬਣਾਇਆ ਹੈ। ਚਲੋ ਜੀ, ਧੰਨਵਾਦ।